ਜੀ ਆ ਵੀਡੀਓ ਜਿਹੜੀ ਮਾਰੇ ਤੁਸੀਂ ਇੱਕ ਵਾਰੀ ਇਹ ਵੀਡੀਓ ਨੂੰ ਜਿਹੜਾ ਸੁਣ ਕੇ ਦੇਖਿਓ ਉਹ ਚੜਦੇ ਵਿੱਚ ਹਰ ਮੰਦਰ ਵਸਦਾ ਲੈਂਦੇ ਵਿੱਚ ਨਨਕਾਣਾ ਦੁਆ ਕਰੋ ਅਰਦਾਸ ਕਰੋ ਕੋਈ ਬਰਤ ਜਾਵੇ ਨਾ ਪਾਣਾ ਆਪਣੀ ਕੋਈ ਕੁਮਾਰ ਮਰੂਗਾ ਓਏ ਨਾਲੇ ਸਿੰਘ ਤੇ ਖਾਂ ਹਿੰਦਵਾਲਿਓ ਪਾਕਵਾਲਿਓ ਓਏ ਹੜੀ ਲੜੇ ਉਧਰ ਮੇਰੀ ਨਾਨੀ ਰਉ ਤੇ ਇਧਰ ਮੇਰੀ ਮਾਂ ਹਿੰਦ ਬਾਲਿਓ ਪਾਕ ਬਾਲਿਓ ਏ ਵੀਰੋ ਲੜਿਓ ਨਾ ਇਧਰੋਂ ਭਾਵੇਂ ਉਧਰੋਂ ਗੋਲੀ ਹਉ ਜਿਸ ਪਾਸੋਂ ਵੀ ਚੱਲੀ ਆਪਣੇ ਆਨੇ ਆਪਣੇ ਆਂਦੇ ਉਹ ਕਰਨੇ ਸੀਨੇ ਛੱਲੀ ਆਪਣੇ ਆਨੇ ਆਪਣਿਆਂ ਦੇ ਓਏ ਕਰਨੇ ਸੀਨੇ ਛੱਲੀ ਹੋਇਆ ਜੋ ਗਲ ਲੱਗ ਮਿਲਿਏ ਦੋਵੇਂ ਓਏ ਗਲ ਨੂੰ ਫੜਿਓ ਨਾ ਹਿੰਦ ਵਾਲਿਓ ਪਾਕ ਵਾਲਿਓ ਏ ਵੀਰੋਂ ਲੜਿਓ ਨਾ ਕੌਣ ਲੜਾਉਂਦਾ ਕਿਉਂ ਲੜਦੇ ਓ ਇਹ ਜਾਂਦੇ ਗੱਲ ਵਿਚਾਰੀ ਇੱਕ ਦੂਜੇ ਨੂੰ ਮਾਰਨ ਵਾਲੀ ਇਹ ਕਦੇ ਨਹੀਂ ਮੁੱਕਣੀ ਵਾਰੀ ਉਹ ਸੋਚੋ ਸਮਝੋ ਚੱਕ ਬਗਾਨੀ ਉੱਤੇ ਚੜਿਓ ਨਾ ਹਿੰਦਵਾਲਿਓ ਪਾਕ ਵਾਲਿਓ ਓਏ ਹੜੀ ਲੜਿਓ ਨਾ ਉਹ ਦਿਰ ਮੇਰੀ ਨਾਨੀ ਰਉ ਤੇ ਇਧਰ ਮੇਰੀ ਮਾਂ ਹਿੰਦਵਾਲਿਓ ਪਾਕ ਵਾਲਿਓ ਓਏ ਹੜੀ ਲੜਿਓ ਨਾ ਇੱਕ ਨਾਲ ਇੱਕ ਬਣ ਜਾਂਦੇ 11 ਤੇ ਇੱਕ ਰਹਿ ਜਾਂਦਾ ਇਕੱਲਾ ਹੋ ਖੂਨ ਖਰਾਬਾ ਕਦੇ ਨਹੀਂ ਚਾਹੁੰਦਾ RAM ਵਾਹਿਗੁਰੂ ਅੱਲਾ ਇੱਕ ਨਾਲ ਹੀ ਇੱਕ ਬਣ ਜਾਂਦੇ 11 ਤੇ ਇੱਕ ਰਹਿ ਜਾਂਦਾ ਇਕੱਲਾ ਹੋ ਖੂਨ ਖਰਾਬਾ ਕਦੇ ਨਹੀਂ ਚਾਹੁੰਦਾ RAM ਵਾਹਿਗੁਰੂ ਅੱਲਾ ਹੋ ਸ਼ੇਰੋਂ ਵਾਲਿਆ ਮਟ ਦਿਲਾਂ ਵਿੱਚੋਂ ਆ ਜਾਏ ਰਾਮ ਪਰਿਓ ਨਾ ਹਿੰਦ ਵਾਲਿਓ ਪਾਕ ਵਾਲਿਓ ਓਏ ਹਾੜੀ ਲੜਿਓ ਨਾ ਹਿੰਦ ਵਾਲਿਓ ਪਾਕ ਵਾਲਿਓ ਓਏ ਵੀਰੋ ਲੜਿਓ ਨਾ ਓਏ ਹਾੜੀ ਲੜਿਓ ਨਾ ਬੈਗਰੂ ਦੀ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਾਂਗੇ ਤੁਸੀਂ ਵੀ ਇਹੀ ਅਰਦਾਸ ਕਰੋ ਵੀ ਇਹ ਜੰਗ ਹੈ ਜਿਹੜੀ ਉਹ ਸਮਾਪਤ ਉਹ ਖਤਮ ਹੋ ਜੇ ਦੋਨੋਂ ਮੁਲਕਾਂ ਦਾ ਕੋਈ ਨਾ ਕੋਈ ਫੈਸਲਾ ਜਿਹੜਾ ਉਹ ਹੋ ਜੇ